ਪਹੁੰਚ ਚੁੱਕੇ ਆ। ਜਿਹੜੀ ਬੀਬਾ ਨੇ ਉਹ ਕੁੜੀ ਰੱਖੀ ਸੀ, ਇੱਕ ਕੁੜੀ ਦੀ ਹੋਰ ਦੱਸ ਪੈ ਰਹੀ ਆ, ਭੈਣ ਵੱਲੋਂ ਸੱਤ ਹਜ਼ਾਰ ਰੁਪਇਆ ਲਿਆ ਕਿਹਾ ਗਿਆ, ਪਰ ਜਿਹੜੇ ਬੰਦੇ ਪੰਘਾਲੀ ਦੇ ਲੈ ਕੇ ਗਏ ਉਹ ਕਹਿੰਦੇ ਅਸੀਂ ਦਸ ਹਜ਼ਾਰ ਰੁਪਇਆ ਦਿੱਤਾ।
ਕੋਈ ਨਹੀਂ ਜੀ, ਕੋਈ- ਕੋਈ ਨਹੀਂ, ਸਾਰਾ ਝੂਠ ਉਹਨਾਂ ਦਾ।
ਸੱਤ ਹਜ਼ਾਰ ਰੁਪਇਆ ਦਿੱਤਾ ਤੁਹਾਨੂੰ?
ਹਾਂਜੀ, ਉਹ ਆਂਦੇ ਵੀ ਤੇਰੇ ਬੱਚੇ ਨੇ, ਅਸੀਂ ਲੈ ਜਾਂਦੇ ਆ।
ਇੱਕ ਮਿੰਟ, ਤੁਸੀਂ ਇੱਕ ਮਿੰਟ, ਤੁਸੀਂ ਇਹ ਬੱਚੀ ਤਰਸ ਦੇ ਆਧਾਰ ਤੇ ਲਿਆਂਦੀ ਸੀ?
ਤਰਸ ਦੇ ਮੈਂ ਤਾਂ ਕੋਲੇ ਰੱਖੀ ਸੀ ਪੰਜ ਮਹੀਨੇ।
ਤਰਸ ਦੇ ਆਧਾਰ ਤੇ ਧੀ ਬਣਾ ਕੇ ਰੱਖੀ ਸੀ।
ਹਾਂ, ਤੇ ਮੈਂ ਉਦੋਂ ਹਾਂ, ਮੈਂ ਉਦੋਂ ਨਾਲ
ਨਹੀਂ ਨਹੀਂ, ਤੁਸੀਂ ਧੀ ਬਣਾ ਕੇ ਰੱਖੀ ਸੀ।
ਨਾ, ਮੈਂ ਤੇ ਆਪਦੀ ਜਿਹੀ ਮੇਰੀ ਧੀ।
ਧੀਆਂ ਦੇ ਮੁੱਲ ਕੌਣ ਪਾਉਂਦਾ ਜੀ?
ਸਾਨੂੰ ਉਹਨੇ ਚੱਕਰ 'ਚ ਐਸੇ ਚ ਬੰਦੇ 'ਚ ਪਾਤਾ ਜਿਹੜੇ 'ਚ ਨਾ ਪਾਉਣਾ ਹੋਵੇ।
ਕੀ ਚੱਕਰ ਚ
ਵੀ ਚੱਕਰ 'ਚ ਮੈਨੂੰ ਦੇ ਦਿਓ।
ਕੀ ਚੱਕਰ 'ਚ ਪਾਇਆ ਉਹਨਾਂ ਨੇ?
ਵੀ ਸਾਨੂੰ ਦੇ ਦਿਓ ਇਹਨੂੰ।
ਆ ਮੈਂ ਤੁਹਾਨੂੰ ਸਾਰੀ ਬੱਚੀ ਦਿਖਾਉਣੀ ਚਾਹੁੰਦੀ ਆ। ਦੇਖੋ ਇਹ ਬੱਚੀ ਦਾ ਕੀ ਹਾਲ ਕੀਤਾ ਹੋਇਆ, ਤੁਸੀਂ ਆ ਬੱਚੀ ਦੇਖੋ।
ਆ ਸਰਪੰਚ ਸਾਹਿਬ ਵੇਖਿਓ ਮਾੜਾ।
ਇਹ ਸੰਗਲ ਲਾਏ ਜਾ ਰਹੇ ਸੀ ਬੱਚੀ।
ਕੋਈ ਨਹੀਂ, ਕੋਈ ਨਹੀਂ ਜੀ, ਸਭ ਝੂਠ ਆ।
ਅੱਛਾ ਭੈਣਾ, ਜਦੋਂ
ਇਹ ਜਿਨ੍ਹਾਂ ਨੂੰ ਤੁਸੀਂ ਕੁੜੀ ਸੌਂਪੀ ਆ, ਉਹਨਾਂ ਬੰਦਿਆਂ ਵੱਲੋਂ ਹੀ ਖੁਲਾਸਾ ਕੀਤਾ ਗਿਆ। ਸਵੇਰ ਦੀ ਜਿਹੜੀ ਵੀਡੀਓ ਪਈ ਆ, ਉਹਦੇ ਵਿੱਚ ਇਹ ਚੀਜ਼ਾਂ ਜਨਤਕ ਕੀਤੀਆਂ ਗਈਆਂ ਨੇ।
ਨਹੀਂ ਨਹੀਂ, ਕੋਈ ਨਹੀਂ ਗਾ।
ਨਹੀਂ, ਤੂੰ ਪਿੰਡ ਦੇ ਸਰਪੰਚ ਨੂੰ ਕਿਉਂ ਨਹੀਂ ਸੱਦਿਆ ਵੀ ਮੈਂ ਕੁੜੀ
ਇਹਦੀ ਵੋਟ ਦੱਸਿਆ?
ਐਸਐਚਓ ਨੂੰ ਫੋਨ ਲਾ ਨਾ ਇਹਦਾ ਇਹਨਾਂ ਦਾ ਪਰਚਾ ਕਰਾਉਣਾ ਸੀ, ਅਸੀਂ ਕੋਈ ਛੱਡਣਾ ਨਹੀਂ ਤੈਨੂੰ, ਕੋਈ ਲਿਹਾਜ਼ ਨਹੀਂ ਤੇਰੇ ਤੇ।
ਤੁਸੀਂ ਇਹਨਾਂ ਦੀ ਵੋਟ ਵੀ ਬਣਾਈ ਇੱਥੇ? ਇਹਨਾਂ ਦੀ ਵੋਟ ਬਣਾਈ ਇੱਥੇ?
ਹਾਂ ਹਾਂ, ਵੋਟ।
ਕਾਹਦੇ ਆਧਾਰ ਤੇ ਬਣਾ ਲਈ ਆ ਤੁਸੀਂ? ਕਾਹਦੇ ਆਧਾਰ ਤੇ ਬਣਾਈ?
ਤੁਹਾਡੇ ਤੇ ਤੜਕੇ
ਇਹ ਨਹੀਂ ਮੇਰੀ ਕੁੜੀ ਆ ਜੀ, ਉਹ ਬੁੱਢੀ ਆ ਮੇਰੀ।
ਨਹੀਂ, ਇਹਦੀ ਇਹਦੀ ਵੋਟ ਬਣਾਉਣ ਚ ਤੂੰ ਕਿਹੜੇ
ਵਕੀਲ ਆ, ਬ੍ਰਦਰ ਵਕੀਲ ਆ।
ਆਓ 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 ਬਾਈ ਜੀ, ਆਓ।
ਭੈਣ, ਮੇਰੀ ਗੱਲ ਸੁਣ, ਵਕੀਲ ਨੇ ਕੁੜੀ ਤੇਰੀ ਹੈ?
ਹਾਂਜੀ।
ਡੀਐਨਏ ਕਰਾ ਲਈਏ?
ਹੈਂ?
ਡੀਐਨਏ ਕਰਾ ਲਈਏ?
ਕਿਹੜੀ ਦਾ?
ਜਿਹੜੀ ਉਹ ਕੁੜੀ
ਜਿਹੜੀ ਤੇਰੀ ਹੈ, ਡੀਐਨਏ ਕਰਾ ਲਈਏ?
ਹਾਂ, ਕਰਾਓ।
ਡੀਐਨਏ ਕਰਾ ਲਈਏ। ਤੇਰਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਇਹੀ ਆ।
ਤੇਰਾ ਪਿੰਡ ਇਹ ਨਹੀਂ ਹੋ?
ਹਾਂ।
ਤੇਰਾ ਪਿੰਡ ਇਹ ਨਹੀਂ ਹੋ, ਪਹਿਲਾਂ ਕਿੱਥੇ ਰਹਿੰਦੀ?
ਕਿੱਥੇ? ਅਸੀਂ ਪਹਿਲਾਂ ਪਿੰਡ ਅਸੀਂ ਪਿੰਡ ਮਾਣੇ ਵਾਲੇ ਰਹਿੰਦੇ ਸੀ ਜੀ।
ਪਿੰਡ ਬਾਅਦ ਆਈ।
ਮਾਣੇ ਵਾਲੇ ਤੋਂ ਆ ਰਹੇ ਹੋ ਤੁਸੀਂ?
ਤੇ ਪਿੰਡ ਤੇ ਮੇਰਾ ਹੈ, ਜਦੋਂ ਮੈਨੂੰ ਵੀਹ ਸਾਲ ਹੋ ਗਏ ਬੈਠੀ ਨੂੰ।
ਜਿਹੜੀ ਉਹ ਦੋ ਕੁੜੀਆਂ ਦਾ ਵੈਰੀਫਾਈ ਕਰ ਲੈਣ ਨਾ, ਜਿਹੜੀਆਂ ਤੁਹਾਡੇ ਕੋਲ ਆ।
ਇੱਕ ਆਪਣੀ ਦੋਹਤੀ, ਇੱਕ ਆਪਣੀ ਦੋਹਤੀ ਆ, ਗੁੱਡੀ ਦੀ ਗੁੱਡੀ ਆ, ਮੇਰੇ ਕੋਲ ਰਹਿੰਦੀ, ਪੜ੍ਹਦੀ ਆ।
ਕੱਲ ਨੂੰ ਸਾਡਾ ਪਿੰਡ ਦਾ ਨਾ ਬਦਨਾਮ ਹੋਊਗਾ।
ਬੱਚੀ ਕੋਈ ਹੋਰ ਪਿੰਡ ਦੱਸ ਰਹੀ ਆ।
ਨਹੀਂ, ਇਹਦੀ ਵੋਟ ਬਣਾਉਣ ਚ ਕਿਸੇ ਨੇ ਤਾਂ ਇਹਦੀ ਵੋਟ ਬਣਾਈ ਇੱਥੇ?
ਵੋਟ ਉਦੋਂ ਦੀ ਬਣੀ
ਵੋਟ ਪਹਿਲਾਂ ਵਾਲੇ ਪਹਿਲਾਂ ਬਣੀ ਹੋਈ ਪਹਿਲਾਂ।
ਨਹੀਂ ਨਹੀਂ, ਕਿੰਨਾ ਕੁ ਟਾਈਮ ਪਹਿਲਾਂ ਦੀ?
ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ?
ਉਹਦਾ ਸ- ਸਾਲ ਕੀ ਹੋ ਗਿਆ ਇਹਦੀ ਵੋਟ।
ਤੇ ਤੁਸੀਂ
ਹੁਣੇ ਇਹ ਦੇਖੋ ਜੀ, ਹੁਣੇ ਇਹ ਚਾਰ ਮਹੀਨੇ ਕਹਿ ਰਹੀ ਸੀ, ਹੁਣ ਸਾਲ ਤੇ ਗੱਲ ਆ ਗਈ। ਬੇਟੇ, ਕਿੰਨੇ ਚਿਰ ਤੋਂ ਰਹਿ ਰਹੇ ਹੋ?
ਜਿਹੜੇ ਵੋਟਾਂ ਦਾ ਸਾਲ ਪਹਿਲਾਂ ਬਣਦੀਆਂ ਨਹੀਂ, ਦੋ ਤਿੰਨ ਸਾਲ ਪਹਿਲਾਂ ਦੀ।
ਫੇਰ ਵੀ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਬੀਬੇ, ਹੁਣ ਮੰਨ ਜੇ ਪ੍ਰਸ਼ਾਸਨ ਕੋਲੇ ਗੱਲ ਚਲੇਗੀ, ਇਹਨਾਂ ਤੇਰਾ ਨੁਕਸਾਨ ਬਹੁਤ।
ਗਿਆਰਾਂ ਸਾਲ ਦੀ ਬੱਚੀ ਕਹਿੰਦੀ ਮੈਂ ਇੱਥੇ ਆਈ ਹੋਈ ਹਾਂ।
ਤਾਲੇ ਲਾ ਕੇ ਰੱਖ।
ਕੋਈ ਨਹੀਂ ਕਿਸੇ ਨੂੰ
ਬੱਚੀ ਦੀ ਜ਼ਬਾਨੀ ਸੁਣੋ ਵੀ ਮੈਨੂੰ ਤਾਲੇ ਲਾ ਕੇ ਰੱਖਿਆ ਜਾਂਦਾ।
ਦਿਮਾਗੋਂ ਠੀਕ ਨਹੀਂ, ਫਿਰ ਜਵਾਬ ਕਿਉਂ ਕਿਵੇਂ ਦੇਣ ਦੀ ਆ? ਗੱਲਾਂ ਸਾਰੀਆਂ ਨਾਰਮਲ
ਸਹਿਣ ਕਰਦੀ ਹੈ ਇਹ ਪੰਜਾਬੀ ਥੋੜੀ ਫੈਮਿਲੀ ਦਾ ਡਾਟਾ ਦੇ ਰਹੀ ਬੱਚੀ।
ਕੱਲਾ ਕੱਲਾ ਜਵਾਬ ਦੇਣ ਦੀ ਆ।
ਇੱਕ ਮਿੰਟ, ਇੱਧਰ ਲਾਈਵ ਲਾਈਵ ਕਿੱਦਾਂ ਚੱਲਦਾ? ਲਾਈਵ ਚੱਲਦੇ।
ਸਾਰੇ
ਐਸਐਸਪੀ ਨਾਲ ਗੱਲ ਸਿੱਧੀ ਪਾਓ ਯਾਰ ਪੋਸਟ, ਸਿੱਧੀ ਪਾਓ, ਸਿੱਧੀ ਕਰੋ ਪੋਸਟ।
ਭਾਈ ਕਰੋ ਫੋਨ, ਸੱਦੋ ਸੱਦੋ ਉਹਨਾਂ ਨੂੰ ਇੱਥੇ ਤੇ ਇਹਨੂੰ ਲਿਆਣਾ ਥਾਣੇ।
ਸਾਹਿਬ ਨੂੰ ਇੱਥੇ ਲਾਈਵ
ਉਹਦੀ ਵੋਟ ਕਿੱਦਾਂ ਬਣ ਗਈ? ਕਿਹੜੇ ਪੰਜ ਸਰਪੰਚ ਨੇ ਪਿੰਡ ਤੋਂ ਵੈਰੀਫਾਈ ਕੀਤਾ ਆ?
ਐਡੇ ਜ਼ਿੰਮੇਵਾਰ ਸ਼ਰੀਫ
ਉਹਨੇ ਵੈਰੀਫਾਈ ਨਹੀਂ ਕੀਤਾ।
ਇਹ ਪੁਰਾਣੀ ਬਣੀ ਹੈ ਵੋਟ।
ਪੁਰਾਣੀ ਕਹਿਣ ਤਾਂ ਬਣਾਈ ਹੋਊਗੀ ਜੀ, ਕਿਸੇ ਨੇ ਬਣਾਈ ਆ, ਉਹ ਵੈਰੀਫਾਈ ਤਾਂ ਹੋਣਾ ਚਾਹੀਦਾ ਨਾ ਕੌਣ ਹੈ ਇਹ। ਮੈਂ ਕਿਹਾ ਜੀ ਇਹ ਕਹਿੰਦਾ ਪੰਜ ਮਹੀਨੇ ਇਹ ਸਾਰੇ ਵੱਜਣੇ ਆ।
ਕੇਸ ਲੜ ਚੁੱਕੀ ਆਂ ਤੇ ਬੀਬੇ ਬੰਦੇ ਪੰਚਾਇਤਾਂ 'ਚ ਮੇਰੇ ਕੋਲੇ ਜਾਂਦੇ। ਬੀਬਾ ਜੀ, ਗੱਲ ਉਹ ਕਰੀਦੀ ਹੁੰਦੀ ਜੇ ਗਲਤੀ ਹੋ ਗਈ ਹੈ ਨਾ, ਗਲਤੀ ਨੂੰ ਐਕਸੈਪਟ ਕਰੀਦਾ ਹੁੰਦਾ।
ਚਲੋ ਮੈਂ ਗਲਤੀ ਹੋ ਗਈ ਹੈ, ਚਲੋ।
ਏਦਾਂ ਗਲਤੀ ਕਿੱਦਾਂ ਹੋ ਗਈ? ਇਹ ਗਲਤੀ ਜ਼ਿੰਦਗੀ ਬਰਬਾਦ ਕਰਤੀ ਆ।
ਉਹਦਾ ਮਗਰੋਂ ਮਾਂ ਪਿਓ ਮਰ ਗਿਆ ਵਾ ਉਹਦਾ, ਮਗਰੋਂ ਮਾਂ ਪਿਓ ਲੱਭ
ਉਹਦੇ ਗਮ ਚ ਬਾਈ, ਉਹ ਸੱਚੀ ਗਮ ਚ ਮਰਿਆ ਆ।
ਲੱਭਦਾ ਲੱਭਦਾ ਮਰ ਗਿਆ।
ਉਹਦੇ ਗਮ ਚ ਮਰਿਆ ਮਾਂ ਪਿਓ ਦਾ।
ਹੱਦ ਹੋ ਗਈ ਭੈਣੇ।
ਤੇਰੇ ਕੋਲ ਸਾਰਾ ਪੁੱਛੋ ਸੀ ਕੀ ਗਲਤੀ ਹੋਈ ਤੇਰੇ ਕੋਲ,
ਉਹਨਾਂ ਦੇ ਪਿੰਡ ਵਾਲੇ।
ਇਹ ਕੋਈ ਗਲਤੀ ਨਹੀਂ, ਗੁਨਾਹ ਵਾ।
ਰੱਖੀ ਆ ਮੈਂ ਤਾਂ ਰੋਟੀ
ਭੈਣੇ, ਇਹ ਗਲਤੀ ਨਹੀਂ, ਗੁਨਾਹ ਹੁੰਦਾ ਵਾ।
ਨਹੀਂ, ਇਹਦੀ ਬੱਚੀ ਦਾ ਵੀ ਡਾਟਾ ਲਓ ਨਾ, ਇਹਦੀ ਬੱਚੀ ਨੇ ਗਾ ਇਹਨੂੰ ਸ਼ੇਅਰ ਕੀਤੀ, ਇਹਦੀ ਬੱਚੀ ਤੱਕ ਵੀ ਪਹੁੰਚੋ, ਆਪਾਂ ਜੜ ਤੱਕ ਪਹੁੰਚਣਾ ਇਹਦੀ ਤੱਕ।
ਕਮਾਲ ਹੋ ਗਈ ਤੁਹਾਡੀ।
ਪਹਿਲਾਂ ਇਹਨੂੰ ਲਿਆਈਏ ਜੀ।
ਆਪਾਂ ਡੰਗਰ ਵੱਛਾ ਵੇਚਣਾ ਹੋਵੇ ਨਾ, ਉਹ ਵੀ ਅੱਗੇ ਵੇਖੀਦਾ ਵੀ ਅਗ- ਅਗਲਾ ਬੰਦਾ ਸਹੀ ਆ, ਇਹਨੂੰ ਸਾਂਭ ਲੂਗਾ।
ਇਹ ਤਾਂ ਡੰਗਰ ਬੱਚੇ ਤੋਂ ਮਾੜਾ
ਤੁਸੀਂ ਦੇਖੋ, ਤੁਸੀਂ ਦੇਤੀ, ਉਹਨਾਂ ਨੇ ਵੀ ਅੱਗੋਂ ਕਿਹਾ ਸੀ ਸਰਪੰਚ ਸਾਹਿਬ, ਉਹ ਕਹਿੰਦੇ ਅਸੀਂ ਤੈਨੂੰ ਖਰੀਦ ਕੇ ਲਿਆਂਦਾ। ਇੰਨਾ ਤਸ਼ੱਦਦ ਬੇਟੀ ਤੇ ਢਾਇਆ ਗਿਆ।
ਬੜਾ ਕੁਝ ਨਿਕਲਣਾ ਵਾ।
ਅੱਛਾ, ਬੇਟੀ ਨੇ ਭੱਜ ਕੇ ਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲੇ ਜਾਨ ਬਚਾਈ, ਪੇਟੀਆਂ ਦੇ ਥੱਲੇ ਵੜ ਗਈ।
ਵਾਹਿਗੁਰੂ।
ਹਾਂ, ਫੇਰ ਪੰਗਾਲੀ ਫੇਰ ਇਹ ਭੱਜ ਕੇ ਗੁਰਦੁਆਰਾ ਸਾਹਿਬ ਚ ਕਹਿੰਦੀ ਇਹ ਤਾਂ ਨਿਆ ਜਿਹੜੀ ਬੱਚੀ ਨੂੰ ਇੰਨੀ ਸੈਂਸ ਆ ਵੀ ਇਹ ਨਿਆਸਰਿਆਂ ਦਾ ਆਸਰਾ, ਮੈਨੂੰ ਕੋਈ ਇਨਸਾਨ ਨਹੀਂ ਚੱਲਦਾ, ਮੈਨੂੰ ਗੁਰੂ ਘਰ ਤਾਂ ਚੱਲੂਗਾ। ਇਹ ਵੀਰ ਨੂੰ ਕਹਿੰਦੀ ਵੀ ਜੇ ਤੂੰ ਗੁਰਦੁਆਰੇ ਚ ਨਾ ਰੱਖਿਆ, ਮੈਂ ਛੱਪੜ ਚ ਛਾਲ ਮਾਰ ਜੂੰ।
ਇਹ ਭੈਣ ਕਹਿੰਦੀ ਇੱਥੋਂ ਤੱਕ ਸਮਝਦਾਰੀ ਕੰਮ ਕਰਨ ਦੀ ਆ।
ਇਹ ਭੈਣ
ਕੱਲ ਦੀ ਗੱਲ
ਇਹ ਨਹੀਂ ਨਹੀਂ ਇਹ ਤੇਈ ਚੌਵੀ ਤਰੀਕ ਦੀ ਗੱਲ ਆ। ਫੇਰ ਇਹ ਬੱਚੀ ਦਾ ਟ੍ਰੀਟਮੈਂਟ ਕਰਾਇਆ ਗਿਆ, ਇੱਥੇ ਕੀੜੇ ਪੈਣ ਵਾਲੇ ਹੋ ਗਏ ਸੀ ਬਾਈ ਜੀ।
ਇਹਦੇ ਹੀ ਤਾਂ ਮੈਂ ਆਪ ਦਵਾਈਆਂ ਲਾਉਂਦੀ ਰਹੀ ਆ ਭੈਣ ਜੀ, ਆਪ ਦਵਾਈਆਂ ਲਾਉਂਦੀ ਰਹੀ ਆ।
ਫੇਰ ਉਸ ਤੋਂ ਬਾਅਦ ਇਹ ਕੇਸ ਆਇਆ ਕੱਲ ਮੇਰੇ ਕੋਲੇ।
ਓਕੇ।
ਜਦੋਂ ਮੇਰੇ ਕੋਲੇ ਬਾਈ ਜੀ ਸੁਖਦੇਵ ਸਿੰਘ ਜੀ ਨੇ ਧਿਆਨ ਚ ਲਿਆਂਦਾ, ਮੈਂ ਕਿਹਾ ਬਾਈ ਜੀ ਕੋਈ ਗੱਲ ਨਹੀਂ, ਬੱਚੀ ਦੀ ਜ਼ਰੂਰ ਸਪੋਰਟ ਕੀਤੀ ਜਾਊਗੀ, ਆਪਾਂ ਬੱਚੀ ਦੇ ਪਰਿਵਾਰ ਤੱਕ ਅਪਰੋਚ ਕਰੀਏ ਪਹਿਲਾਂ।
ਓਕੇ।
ਜਿਹੜਾ ਉਹ ਪਤਾ ਟਿਕਾਣਾ ਦੱਸ ਰਹੀ ਆ, ਜੋ ਇਹਨੇ ਦੱਸਿਆ, ਇਹਨਾਂ ਵੀਰ ਜੀ ਹੋਰਾਂ ਨੇ ਜਲੰਧਰ ਤੋਂ ਫੋਨ ਨਿਸ਼ਾਨ ਕੀਤੀ, ਜਿਹਦੇ ਕੋਲੇ ਇਹਦੇ ਬ੍ਰਦਰ ਦੀਆਂ ਰਿਕਾਰਡਿੰਗਾਂ ਵੀ ਸਾਡੇ ਤੱਕ।
ਭੈਣ ਜੀ, ਇੱਕ ਮਿੰਟ ਹੈ, ਮੈਨੂੰ ਨਾ ਇੱਕ ਮਿੰਟ ਤੁਹਾਨੂੰ ਹੋਰ ਦੱਸਦਾ।
ਹਾਂਜੀ।
ਮੇਰੇ ਕੋਲੇ ਕਿਸੇ ਪਿੰਡ ਦੇ ਬੰਦੇ ਨੇ ਮੇਰੇ ਕੋਲੇ ਕਿਸੇ ਪਿੰਡ ਦੇ ਬੰਦੇ ਨੇ ਗੱਲ ਕੀਤੀ ਸੀਗੀ ਵੀ ਆਪਦੀ ਕੁੜੀ ਨੂੰ ਬਹੁਤ ਕੁੱਟਦੀ ਆ।
ਪਹਿਲਾਂ ਸਰਪੰਚ ਸਾਹਿਬ ਦੀ ਗੱਲ। ਹਾਂਜੀ। ਅੱਛਾ।
ਵੀ ਆਪਦੀ ਕੁੜੀ ਨੂੰ ਬਹੁਤ ਕੁੱਟਦੀ ਆ ਤੇ ਕਹਿ ਗਿਆ ਸੀ।
ਹਾਂਜੀ।
ਮੈਂ ਦੋ ਵਾਰੀ ਗਿਆ ਘਰੇ, ਪਰ ਕੁਦਰਤੀ ਇਹ ਨਹੀਂ ਮਿਲੇਗੀ।
ਹਾਂਜੀ।
ਇਹ ਮੈਨੂੰ ਯਾਦ ਲੱਗਿਆ, ਪਰ ਮੈਨੂੰ ਕਿਸੇ ਦੱਸਿਆ ਵੀ ਸੀਗਾ ਮੇਰੇ ਸੀ ਆਪਦੀ ਕੁੜੀ ਨੂੰ ਕੁੱਟਦੀ, ਕੋਈ ਗੱਲਬਾਤ
ਜੀ।
ਮੇਰਾ ਪਿੰਡ ਹੈ ਜੀ, ਇਹਦਾ ਪਿੰਡ ਦਾ ਪੈਂਦਾ ਆਹ ਦੀ ਤਸਵੀਰ ਨੂੰ ਪਤਾ ਕਰੋ ਚਿੱਤਿਆਂ ਦੇ ਸਿੰਘ ਨੂੰ ਫੋਨ ਕੀਤਾ, ਉਹਦੇ ਨਾਲ ਜਾ ਕੇ ਉਸ ਘਰ ਗਏ ਆ। ਜਦੋਂ ਉਹਨੇ ਪਹਿਚਾਣ ਕੀਤੀ ਕਿ ਚਿੱਤਿਆਂ ਦੀ ਸਾਡੀ ਧੀ ਆ ਇਹ, ਇਹਦੇ ਬ੍ਰਦਰ ਕੋ ਗਏ, ਗਲੀ ਵਿੱਚ ਖੜੇ ਹੋਏ ਆ ਤੇ ਗਲੀ ਵਾਲੇ ਸਾਰੇ ਕਹਿਣ ਲੱਗ ਪਏ ਜੀ ਇਹ ਕੁੜੀ ਮਰ ਗਈ ਸੀ, ਇਹ ਤਾਂ ਮਰ ਚੁੱਕੀ ਆ,
ਮਰ ਚੁੱਕੀ ਆ।
ਤੇ ਭੋਗ ਵੀ ਪਾਤਾ ਦਾ।
ਮੈਂ ਕਿਹਾ ਜੀ ਇਹਦੇ ਮਾਂ ਬਾਪ ਇਸ ਬੇਟੀ ਦੇ ਭੈਣ ਦੇ ਇਹਦੇ ਗਮ ਦੇ ਵਿੱਚ ਮਰ ਗਏ ਜੀ, ਲੱਭਦੇ ਲੱਭਦੇ। ਇਹਦੀ ਇੱਕ ਛੋਟੀ ਜੀ ਇਸ ਵੇਲੇ ਦੋ ਸਾਲ ਢਾਈ ਸਾਲ ਦੀ ਕੁੜੀ ਜਿਹੜੇ ਭਰਾ ਪਾਲ ਰਹੇ ਆ ਜੀ।
ਵਾਹਿਗੁਰੂ।
ਵੱਡੀ ਕੁੜੀ ਇਹਦੇ ਨਾਲ ਵਿੱਚ।
ਹਾਂਜੀ, ਇਹ ਕਹਿੰਦੇ ਕਿ ਇੱਥੇ ਸਾਨੂੰ ਪਤਾ ਨੀ ਲੱਗਾ। ਕੱਲ ਜਦੋਂ ਵੀਡੀਓ ਦੇਖੀ ਭਾਈ ਸਾਹਿਬ ਨੇ ਭੇਜੀ ਭੈਣ ਜੀ ਉਹਨਾਂ ਦੀ, ਤਾਂ ਉਹਦੇ ਵਿੱਚ ਉਹਨੇ ਸ਼ਾਹ ਸਾਹਿਬ ਦੱਸਿਆ ਚਿੱਤਿਆਂ ਦੀ ਮੇਰਾ ਪਿੰਡ ਆ ਜੀ ਜਲੰਧਰ ਦੇ ਲਾਲ ਜਮਸ਼ੇਰ ਦੇ ਨਾਲ, ਤੇ ਆਪਾਂ ਤਾਂ ਅੱਜ ਭਾਈ ਸਾਹਿਬ ਨਾਲ ਇੱਥੇ ਫਿਰੋਜ਼ਪੁਰ ਪਹੁੰਚ ਕੀਤੀ।
ਇਹ ਜਲੰਧਰ ਤੋਂ ਪੂਰੀ ਟੀਮ ਆਈ ਆ।
ਬਿਲਕੁਲ ਜੀ ਬਿਲਕੁਲ। ਇੰਨਾ ਕੁ
ਸ਼ਰਮ ਆਉਣੀ ਚਾਹੀਦੀ ਆ। ਆਪਾਂ ਇਨਸਾਨ ਕਹਾਉਣ ਦੇ ਲਾਇਕ ਨਹੀਂ ਹੈਗੇ। ਤੇਰੀਆਂ ਧੀਆਂ ਹੈਗੀਆਂ ਤੇਰੇ? ਕਿੰਨੀਆਂ ਧੀਆਂ ਤੇਰੀਆਂ? ਕਿੰਨੀਆਂ ਧੀਆਂ ਵਾ? ਕਿੰਨੀਆਂ ਧੀਆਂ ਤੇਰੀਆਂ?
ਮੇਰੀਆਂ ਮੇਰੀਆਂ ਦੋ ਗੁੱਡੀਆਂ।
ਹਾਂ।
ਉਹਨਾਂ ਦੀ ਹਾਲਤ ਵੇਖੋ ਤੇ ਇਹਦੀ ਹਾਲਤ ਵੇਖੋ।
ਦੋ ਗੁੱਡੀਆਂ।
ਮੈਨੂੰ ਉਹਨਾਂ ਦੀ ਹਾਲਤ ਵਿਖਾ।
ਜੇ ਤੇਰੀ ਧੀ ਭੈਣ ਨਾਲ ਕੋਈ ਇਦਾਂ ਕਰੇ?
ਅਸੀਂ ਕਿਹੜਾ ਜੀ ਇਹਨੂੰ ਮਾਰਦੇ ਰਹੇ ਆ?
ਨਹੀਂ, ਉਹ ਵੇਚ ਹੀ ਦਿੱਤਾ ਵਾ। ਜਿਹੜੀ ਗੁਰਦੁਆਰਾ ਬੱਚਾ ਜਿਹੜਾ ਵੇਚਿਆ ਤੂੰ ਹੈਗੀ ਉਹ ਪਿੰਡ ਦਾ ਸਰਪੰਚ ਆਖਣ ਡਿਆ ਤੂੰ ਕੁੜੀਆਂ ਕੁੱਟਦੀ ਰਹੀ ਆ। ਸ਼ਰਮ ਆਉਣੀ ਚਾਹੀਦੀ ਆ।
ਨਹੀਂ, ਤੁਸੀਂ ਐਡਾ ਵੱਡਾ ਕੰਮ ਕੀਤਾ ਤੇ ਕੁੜੀ ਦਾ ਪੈਸੇ ਲਏ।
ਉਹ ਕੋਈ ਡੰਗਰ ਬੱਚਾ ਜਿਹੜਾ ਵੇਚਿਆ ਵਾ।
ਪ੍ਰਸ਼ਾਸਨ ਜਾਓ, ਪ੍ਰਸ਼ਾਸਨ ਦੇ ਹਵਾਲੇ ਕਰਾਓ, ਗੱਲਾਂ ਨਾ
ਹਵਾਲੇ
ਬਿਲਕੁਲ ਲਿਆਓ।
ਮੁਲਾਜ਼ਮ ਆਏ ਆ ਜੀ, ਮੁਲਾਜ਼ਮ ਆਏ ਹੋਏ ਆ।
ਆਹ ਦੇਖੋ ਜੀ, ਆਹ ਅੱਜ ਤੋਂ ਦਸ ਦਿਨ ਪਹਿਲਾਂ ਦੇ ਹਾਲਾਤ ਆ ਕੁੜੀ ਦੇ।